ਪਹਿਲਾਂ ਸਾਰੇ ਸਬਸਕ੍ਰਾਈਬਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਉਣ ਲੱਗੇ ਹਾਂ ਕਰੇਲੇ। ਕਰੇਲੇ ਅਸੀਂ ਧੋ ਸਮਾਰ ਕੇ ਰੱਖੇ ਹੋਏ ਆ। ਹੁਣ ਅਸੀਂ ਇਹਨਾਂ ਨੂੰ ਉੱਪਰੋਂ ਸਾਫ਼ ਕਰਕੇ, ਵਿੱਚੋਂ ਇਹਨਾਂ ਦੇ ਬੀਜ ਕੱਢ ਕੇ, ਲੂਣ ਲਗਾ ਕੇ ਧੁੱਪੇ ਰੱਖਾਂਗੇ ਤੇ ਬਾਕੀ ਫਿਰ ਅਸੀਂ ਤੁਹਾਨੂੰ ਬਾਅਦ ਚ
ਹਾਂਜੀ, ਅਸੀਂ ਕਰੇਲਿਆਂ ਨੂੰ ਨਮਕ ਲਾ ਕੇ ਧੁੱਪ ਲਵਾ ਲਈ ਹੈ ਸਾਫ਼ ਕਰਕੇ। ਇਸ ਤੋਂ ਬਾਅਦ ਅਸੀਂ ਮਸਾਲਾ ਤਿਆਰ ਕਰ ਲਿਆ ਆ, ਪਿਆਜ਼ ਗ੍ਰਾਈਂਡ ਕਰ ਲਏ ਆ, ਕਰੇਲਿਆਂ ਦਾ ਜਿਹੜਾ ਉੱਪਰਲਾ ਛਿਲਕਾ ਸੀ ਉਹਨੂੰ ਵੀ ਤਿਆਰ ਕਰ ਲਿਆ ਪੀਸ ਕੇ। ਹਾਂਜੀ, ਅਸੀਂ ਕਰੇਲੇ ਹੁਣ ਨਮਕ ਲਾ ਕੇ ਧੁੱਪੇ ਰੱਖਤੇ ਸੀ। ਉਹਨਾਂ ਨੂੰ ਧੁੱਪ ਲਾ ਕੇ, ਕਿਉਂਕਿ ਤਾਂ ਕਿ ਫਿਰ ਕੜੱਤਣ ਨਹੀਂ ਰਹਿੰਦੀ ਗੀ। ਤੇ ਹੁਣ ਅਸੀਂ ਨਿਚੋੜ ਕੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਦੱਬ ਕੇ ਇਸ ਤਰ੍ਹਾਂ ਇਹਨਾਂ 'ਚੋਂ ਪਾਣੀ ਕੱਢ ਦਾਂਗੇ। ਪਾਣੀ ਕੱਢ ਕੇ ਫਿਰ ਇਹਨਾਂ ਨੂੰ ਅਸੀਂ ਮਸਾਲੇ ਨਾਲ ਭਰਾਂਗੇ। ਆਹ ਦੇਖੋ, ਅਸੀਂ ਇੱਧਰ ਮਸਾਲਾ ਤਿਆਰ ਕੀਤਾ ਹੋਇਆ ਵਾ। ਜਿਹੜਾ ਕਰੇਲਿਆਂ ਦੇ ਉੱਪਰੋਂ ਛਿਲਕਾ ਲਿਆ ਸੀ, ਅਸੀਂ ਉਹਨੂੰ ਵੀ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। ਤੇ ਇੱਧਰ ਪਿਆਜ਼ ਵੀ ਕਰ ਲਏ ਆ ਤੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਤੇ ਹੋਰ ਅਸੀਂ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ। ਟਮਾਟਰ ਅਸੀਂ ਤਾਂ ਨਹੀਂ ਪਾਵਾਂਗੇ ਤਾਂ ਕਿ ਉਹ ਪਾਣੀ ਜ਼ਿਆਦਾ ਛੱਡ ਜਾਂਦਾ ਵਾ, ਠੀਕ ਆ। ਤੇ ਬਾਕੀ ਅਸੀਂ ਹੁਣ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆ। ਜੀ, ਅਸੀਂ ਇੱਧਰ ਪੈਨ 'ਚ ਤੇਲ ਪਾ ਲਿਆ ਤੇ ਹੁਣ ਅਸੀਂ ਇੱਧਰ ਮਸਾਲਾ ਭੁੰਨਾਂਗੇ। ਇੱਧਰ ਕੜਾਹੀ ਦੇ ਵਿੱਚ ਅਸੀਂ ਤੇਲ ਪਾ ਲਿਆ, ਇੱਧਰ ਅਸੀਂ ਕਰੇਲਿਆਂ ਨੂੰ ਤੜਕਾਂਗੇ, ਕਰੇਲਿਆਂ ਨੂੰ ਭੁੰਨਾਂਗੇ ਤੇ ਬਾਕੀ ਅਸੀਂ ਦਿਖਾਉਂਦੇ ਹਾਂ ਤੁਹਾਨੂੰ। ਸਾਈਡ ਤੇ ਮਸਾਲਾ ਭੁੰਨ ਰਹੇ ਹਾਂ। ਆਹ ਦੇਖੋ, ਇੱਕ ਸਾਈਡ ਤੇ ਅਸੀਂ ਤੇਲ ਦੇ ਵਿੱਚ ਕਰੇਲਿਆਂ ਨੂੰ ਤਲ ਰਹੇ ਹਾਂ। ਵੈਸੇ ਅਸੀਂ ਪਹਿਲਾਂ ਭਰ ਕੇ ਕਰੇਲੇ ਬਾਅਦ 'ਚ ਤਲਦੇ ਸੀ। ਇਸ ਵਾਰ ਮੈਂ ਪਹਿਲੀ ਵਾਰ ਇਸ ਤਰ੍ਹਾਂ ਬਣਾ ਕੇ ਦੇਖ ਰਹੀ ਹਾਂ ਕਿੱਦਾਂ ਦੇ ਬਣਦੇ। ਹਾਂਜੀ, ਸਾਡਾ ਮਸਾਲਾ ਭੁੱਜ ਕੇ ਤਿਆਰ ਆ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਨਮਕ ਪਾਵਾਂਗੇ ਟੇਸਟ ਅਨੁਸਾਰ। ਹਾਂਜੀ, ਮਿਰਚ ਪਾਵਾਂਗੇ। ਹਾਂਜੀ, ਇਹ ਸਾਡਾ ਮਸਾਲਾ ਜੀਰਾ ਤੇ ਜਮੈਣ ਪੀਸ ਕੇ ਤਿਆਰ ਕੀਤਾ ਹੋਇਆ, ਇਹਨੂੰ ਐਡ ਕਰਾਂਗੇ। ਹਾਂਜੀ, ਹੁਣ ਅਸੀਂ ਪਾਵਾਂਗੇ ਹਲਦੀ।
ਸਾਡੇ ਕਰੇਲੇ ਭੁੱਜ ਕੇ ਤਿਆਰ ਨੇ। ਹੁਣ ਅਸੀਂ ਇਹਨਾਂ ਨੂੰ ਮਸਾਲੇ ਨਾਲ ਭਰਾਂਗੇ। ਹਾਂਜੀ, ਸਾਡੇ ਕਰੇਲੇ ਭੁੰਨ ਕੇ ਤਿਆਰ ਨੇ। ਹੁਣ ਅਸੀਂ ਇਹਨਾਂ 'ਚ ਮਸਾਲਾ ਭਰਾਂਗੇ। ਠੰਡਾ ਹੋਣ ਤੇ ਮਸਾਲਾ ਭਰਾਂਗੇ ਤੇ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ।
ਕਰੇਲੇ ਠੰਡੇ ਹੋ ਗਏ, ਨਾਲੇ ਮਸਾਲਾ ਠੰਡਾ ਹੋ ਗਿਆ। ਹੁਣ ਅਸੀਂ ਇਹਨਾਂ ਨੂੰ ਭਰਨ ਲੱਗੇ ਆ। ਕਰੇਲੇ ਸਾਡੇ ਤਿਆਰ ਆ। ਹੁਣ ਅਸੀਂ ਇਹਨਾਂ ਨੂੰ ਹਲਕਾ ਜਿਹਾ ਬਸ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ ਕਰੇਲੇ ਸਾਡੇ ਬਣ ਕੇ ਤਿਆਰ ਆ। ਹੁਣ ਤੁਸੀਂ ਖਾਓ ਐਂਡ ਇੰਜੋਏ ਕਰੋ।